ਮਹਾਰਾਜਾ ਜੀ ਕਾ ਖਾਲਸਾ ਮਹਾਰਾਜਾ ਜੀ ਕੀ ਫਤਿਹ ਅੱਜ ਮੈਂ ਗੱਲ ਕਰਨੀ ਹੈ ਆਈਐਸਆਈ ਦੀ ਜੋ ਪਾਕਿਸਤਾਨ ਦੀ ਏਜੰਸੀ ਹੈ ਇਹਨਾਂ ਨੇ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕਿਦਾਂ ਦੀ ਗੇਮ ਬਣਾਈ ਹੋਈ ਹੈ ਔਰ ਸਾਡੇ ਜਿਹੜੇ ਖਾਲਸਤਾਨੀ ਪਰਡਾ ਕੈਨੇਡਾ ਖਾਚ ਕੜਮ ਚੌਧਰੀ ਨੇ ਉਹ ਕਿਦਾਂ ਇਹਨਾਂ ਦੀ ਗੇਮ ਦੇ ਵਿੱਚ ਇਨਵੋਲਵ ਨੇ ਫਸੇ ਹੋਏ ਨੇ ਅੱਜ ਇੱਕ ਕੈਨੇਡਾ ਤੋਂ ਘੱਟੋ-ਘੱਟ 82-83 ਸਾਲ ਦੀ ਮਾਤਾ ਨੇ ਗੱਲਬਾਤ ਕੀਤੀ ਉਹ ਕਹਿੰਦੀ ਜਦੋਂ ਜੂਨ 84 ਵਾਪਰਿਆ ਉਦੋਂ ਬਾਅਦ ਦੇ ਵਿੱਚ ਤਕਰੀਬਨ 5 ਕੁ ਮਹੀਨੇ ਬਾਅਦ ਬੈਨਕੂਵਰ ਦੇ ਵਿੱਚ ਗੁਰਦੁਆਰਾ ਹੈਗਾ ਇਹ ਗੁਰਦੁਆਰਾ ਖਾਲਸਾ ਦਵਾਨ ਸੁਸਾਇਟੀ ਉੱਥੇ ਕੁਝ ਕੜਮ ਚੌਧਰੀ ਜਿਹੜੇ ਕੌਮ ਦੇ ਨਾਂ ਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਣ ਵਾਲੇ ਨੇ ਉਹਨਾਂ ਨੇ ਇੱਕ ਸਾਨੂੰ ਸਕੀਮ ਦੇ ਵਿੱਚ ਇਨਵੋਲਵ ਹੋਣ ਵਾਕਤ ਦੱਸਿਆ ਮਤਲਬ ਜਿਹੜੇ ਚਾਹੁੰਦੇ ਨੇ ਵੀ ਅਸੀਂ ਕੌਮ ਦੀ ਗੱਲ ਕਰੀਏ ਵੀ ਸਾਨੂੰ ਸਾਡੇ ਕੌਮ ਨੂੰ ਖਤਰਾ ਹੈ ਯਾਨੀ ਕਿ ਖਾਲਿਸਤਾਨ ਦੀ ਮੂਵਮੈਂਟ ਸ਼ੁਰੂ ਕਰਨ ਵਾਸਤੇ ਗਲਵਾਟ ਕੀਤੀ। ਮੈਂ ਸ਼ਾਰਟ ਦੇ ਵਿੱਚ ਇਹ ਗੱਲ ਕਰਨੀ ਹੈ ਕਿਉਂਕਿ ਇਹ ਤਕਰੀਬਨ 3 ਪਾਰਟ ਮੈਂ ਲੈ ਕੇ ਆਉਣੇ ਆ। ਤੇ ਜਿਹੜੀ ਗੱਲਵਾਟ ਮਾਤਾ ਨਾਲ ਹੋਈ ਉਹ ਕਹਿੰਦੀ ਜਿੰਨੇ ਵੀ ਕਹਿੰਦੀ ਕੈਨੇਡਾ ਦੇ ਵਿੱਚ ਗੁਰਦੁਆਰੇ ਨੇ ਥੋੜਿਆਂ ਨੂੰ ਛੱਡ ਕੇ ਬਹੁਤੇ ਕਹਿੰਦੀ ਉਹ ਨੇ ਜਿਨ੍ਹਾਂ ਦੇ ਵਿੱਚ ਆਈਐਸਆਈ ਦੇ ਕਬਜ਼ੇ ਨੇ। ਕਿਨਾਂ ਦੇ ਰਾਹੀਂ ਜਿਹੜੇ ਸਿੱਖ ਬਾਣੇ ਵਿੱਚ ਗੁਰਦੁਆਰਾ ਪ੍ਰਬੰਧਕ ਮੀਟਿੰਗਾਂ ਦੇ ਪ੍ਰਧਾਨ ਮੈਂਬਰ ਜੋ ਵੀ ਨੇ ਉਹ ਨਾ ਰਹੇ ਹੁਣੇ ਜਿਹੜੀ ਗੇਮ ਹੈ ਇਹ ਕਾਦੇ ਲਈ ਹੈ ਸਾਡੇ ਪ੍ਰਚਾਰਕ ਜਿਹੜੇ ਇੰਡੀਆ ਤੋਂ ਜਾਂਦੇ ਨੇ ਖਾਸ ਕਰਕੇ ਉਹ ਰੋਲਾ ਪਾਉਂਦੇ ਕੈਨੇਡਾ ਵਿੱਚ ਸਿੱਖੀ ਬਹੁਤ ਹੈ ਕੈਨੇਡਾ ਦੇ ਵਿੱਚ ਸਿੱਖੀ ਦਾ ਪ੍ਰਚਾਰ ਬਹੁਤ ਹੈ ਪਰ ਇਹ ਸਮਝ ਨਹੀਂ ਸਕੇ ਕਿ ਜਿਹੜਾ ਇਹ ਗੁਰਦੁਆਰਿਆਂ ਦੇ ਪ੍ਰਬੰਧਕ ਪ੍ਰਚਾਰ ਕਰਾਉਂਦੇ ਨੇ ਇਹ ਕੇਵਲ ਉੱਪਰੋਂ ਉੱਪਰੋਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ ਅੰਦਰ ਖਾਤੇ ਆਈਐਸਆਈ ਦੇ ਨਾਲ ਜੁੜੀਆਂ ਹੋਈਆਂ ਨੇ ਤਾਰਾਂ ਉਹ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਹੈ ਪਹਿਲਾਂ ਇਹ ਝਾਂਸੇ ਵਿੱਚ ਲੈਂਦੇ ਆ ਫਿਰ ਜਿਨ੍ਹਾਂ ਨੂੰ ਆਈਐਸਆਈ ਦੇ ਨਾਲ ਮਿਲਾ ਦਿੱਤਾ ਜਾਂਦਾ ਹੈ ਇਥੋਂ ਤੱਕ ਵੀ ਉਹਨਾਂ ਦੱਸਿਆ ਕਿ ਆਈਐਸਆਈ ਦੇ ਜਿਹੜੇ ਏਜੰਟ ਨੇ ਤਕਰੀਬਨ ਲਗਭਗ 40-45 ਬੰਦੇ ਕੈਨੇਡਾ ਦੇ ਵਿੱਚ ਰਹਿੰਦੇ ਆ ਇਹ ਗੱਲ ਕਹੀ ਹੁਣ ਜਿਹੜੀ ਮਨੀ ਹੈ ਜਣ ਕੇ ਪੈਸਾ ਹੈ ਇਹਨਾਂ ਲੋਕਾਂ ਨੂੰ ਲਾਜ ਦਿੱਤਾ ਜਾਂਦਾ ਉਹ ਕੀ ਹੈ ਪਾਕਿਸਤਾਨ ਤੋਂ ਜਿਹੜੀ ਡਰਗ ਹੈ ਸਮਾਇਕ ਨਸ਼ਾ ਉਹ ਇਹਨਾਂ ਰਾਹੀ ਜਣ ਕੇ ਆਈਐਸਆਈ ਰਾਹੀ ਕੈਨੇਡਾ ਭੇਜਿਆ ਜਾਂਦਾ ਤੇ ਉਸ ਡਰੱਗ ਨੂੰ ਨਸ਼ੇ ਨੂੰ ਸਮਾਇਕ ਨੂੰ ਗਾਹ ਸਪਲਾਈ ਕੀਤਾ ਜਾਂਦਾ ਬੰਦੇ ਰੱਖੇ ਹੋਏ ਆ। ਔਰ ਇਹ ਡਰੱਗ ਸਪਲਾਈ ਵਾਲੇ ਜਿਹੜੇ ਬੰਦੇ ਆ ਖਾਸ ਕਰਕੇ ਉਹ ਨੇ ਜਿਹੜੇ ਪੂਰਨ ਤੌਰ ਤੇ ਕਹਿ ਲਈਏ ਆਪਾਂ ਕਹਿੰਦੇ ਆ ਵੀ ਇਹ ਸਮਰਪਿਤ ਨੇ ਰੱਬ ਨੂੰ ਕੌਮ ਨੂੰ ਗੁਰੂ ਘਰਾਂ ਦੇ ਪ੍ਰਧਾਨ ਗਾਹ ਉਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਜੁੜੀਆਂ ਹੋਈਆਂ ਨੇ। ਦੂਜੀ ਗੱਲ ਜਿਹੜਾ ਆਮ ਕੌਮ ਦੇ ਨਾਂ ਤੇ ਲੋਕਾਂ ਦੇ ਕੋਲੋਂ ਪੈਸਾ ਇਕੱਠਾ ਕੀਤਾ ਜਾਂਦਾ ਉਹ ਕੀ ਹੈ ਉਹ ਇਹ ਹੈ ਵੀ ਜਦੋਂ ਇਹ ਗੁਰਦਾਰੇ ਵਿੱਚ ਪ੍ਰੋਗਰਾਮ ਕਰਾਉਂਦੇ ਨੇ ਉਦੋਂ ਤੋਂ ਚੱਲ ਰਿਹਾ ਹੈ ਇਹਨਾਂ ਦੇ 2-4 ਬੰਦੇ ਪ੍ਰਚਾਰਕ ਇਦਾਂ ਦੇ ਫਿੱਟ ਕੀਤੇ ਹੁੰਦੇ ਆ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਕਹਿੰਦੇ ਨੇ ਅਸੀਂ ਜਿਹੜੇ ਸ਼ਹੀਦ ਪਰਿਵਾਰ ਨੇ ਇੰਡੀਆ ਦੇ ਵਿੱਚ ਉਹਨਾਂ ਦੀ ਹੈਲਪ ਕਰਨੀ ਹੈ ਉਹਨਾਂ ਦੇ ਬੱਚੇ ਪੜ੍ਹਾਉਣੇ ਨੇ ਉਹਨਾਂ ਦੇ ਘਰ ਬਣਾ ਕੇ ਦੇਣੇ ਨੇ ਉਹਨਾਂ ਦੇ ਨਾਂ ਤੇ ਇਹ ਕੈਨੇਡਾ ਦੇ ਵਿੱਚੋਂ ਪੈਸਾ ਇਕੱਠਾ ਕਰਦੇ ਆ ਜਣ ਕੇ ਮਿਲੀਅਨ ਡਾਲਰ ਤੱਕ ਇਹਨਾਂ ਨੇ ਇਕੱਠਾ ਕੀਤਾ ਹੋਇਆ ਔਰ ਜਿਹੜੇ ਇਹ ਆਈਐਸਆਈ ਦੇ ਏਜੰਟ ਬਣ ਕੇ ਕੰਮ ਕਰ ਰਹੇ ਨੇ ਸਾਡੀ ਕੌਮ ਦੇ ਕੜਮ ਚੌਧਰੀ ਕੈਨੇਡਾ ਦੇ ਵਿੱਚ ਉਹਨਾਂ ਦੇ ਵੱਡੇ ਵੱਡੇ ਕਾਰੋਬਾਰ ਵੱਡੇ ਵੱਡੇ ਘਰ ਕਿੱਥੋਂ ਬਣ ਗਏ ਇੱਥੋਂ ਜਿਹੜੇ ਲੋਕ ਜਾਂਦੇ ਨੇ ਨਾ ਉਹ 25 25 30 30 ਸਾਲ ਘਰਾਂ ਦੀਆਂ ਕਿਸ਼ਤਾਂ ਭਰਦੇ ਮਰ ਜਾਂਦੇ ਨੇ ਜਦੋਂ ਨੂੰ ਘਰ ਦੀਆਂ ਕਿਸ਼ਤਾਂ ਪੂਰੀਆਂ ਹੁੰਦੀਆਂ ਨੇ ਉਦੋਂ ਨੂੰ ਹਰ ਭਾਜਨ ਮੰਡਾ ਇੱਕ ਗਾਣਾ ਸੀ तकरीबन ਸਭ ਨੇ ਸੁਣਿਆ ਹੁਣ ਜੰਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ ਉਹਦੇ ਵਿੱਚ ਕੀ ਸੀ ਪੋਤੇ ਨੇ ਜਨਮ ਲਿਆ ਬਾਬਾ ਸ਼ਿਵਿਆਂ ਦੇ ਵੱਲ ਚੱਲੇ ਘਰ ਨੂੰ ਨੇ ਸੰਭ ਲਿਆ ਤੁਰ ਗਈ ਟੀ ਝਾੜ ਕੇ ਪੱਲੇ ਮਤਲਬ ਜਦੋਂ ਨੂੰ ਕਿਸ਼ਤਾਂ ਪੂਰੀਆਂ ਹੁੰਦੀਆਂ ਨੇ ਉਦੋਂ ਨੂੰ ਘਰ ਬਣਾਉਣ ਵਾਲਾ ਸ਼ਿਵਿਆਂ ਦੇ ਰਾਹ ਪਿਆ ਹੁੰਦਾ ਹੈ ਫਿਕਰ ਹੈ ਉਹਨਾਂ ਲੋਕਾਂ ਨੂੰ ਵੀ ਅਸੀਂ ਕਿਸ਼ਤਾਂ ਉਤਾਰੀਏ ਘਰ ਕਿਦਾਂ ਬਣਾਈਏ ਆਪਣੇ ਪੈਰਾਂ ਤੇ ਕਿਵੇਂ ਖੜੇ ਹੋਈਏ ਪਰ ਜਿਹੜੇ ਇਹ ਕੜਾਮ ਚੌਧਰੀ ਖਾਲਸਾਣ ਦੇ ਨਾਂ ਤੇ ਆਈਐਸਆਈ ਦੇ ਮੂਰੇ ਬਣ ਕੇ ਕੌਮ ਨੂੰ ਬਰਬਾਦ ਕਰਨ ਲੱਗੇ ਹੋਏ ਨੇ ਇਹ ਕੌਮ ਦਾ ਪੈਸਾ ਖਾਲਸਾਣ ਦੇ ਨਾਂ ਤੇ ਇਕੱਠਾ ਕਰਕੇ ਕਿਵੇਂ ਇਸ ਪ੍ਰਸਤਿ ਕਰਦੇ ਨੇ ਇਹਦੇ ਮੈਂ ਕਈ ਪਾਠ ਤੁਹਾਡੇ ਸਾਹਮਣੇ ਹੋਰ ਵੀ ਲੈ ਕੇ ਆਣਾ ਇੱਕ ਇਥੇ ਤੁਹਾਨੂੰ ਮੈਂ ਹੋਰ ਕੱਲ ਦੱਸਣੀ ਆ ਥੋੜਾ ਜਿਹਾ ਧਿਆਨ ਵਿੱਚ ਰੱਖਿਓ ਇਹਨਾਂ ਗੱਲਾਂ ਬਹੁਤੇ ਲੋਕ ਉਹ ਨੇ ਜਿਨ੍ਹਾਂ ਦੇ ਦਿਮਾਗ ਵਿੱਚ ਇਹ ਕੀੜਾ ਵੜਿਆ ਹੋਇਆ ਕਿ ਸਾਨੂੰ ਖਾਲਿਸਤਾਨ ਚਾਹੀਦਾ ਤੇ ਇਹ ਸ਼ਬਦ ਨੂੰ ਕਨਵਰਟ ਕੀਤਾ ਗਿਆ ਜਦੋਂ ਤੁਸੀਂ 1849 ਦੀ ਗੱਲ ਕਰਦੇ ਹੋ ਉਦੋਂ ਇਹ ਸ਼ਬਦ ਸਿੱਖ ਰਾਜ ਜਾਂ ਖਾਲਸਾ ਰਾਜ ਦੀ ਗੱਲ ਹੈ ਸਿੱਖ ਰਾਜ ਜਾਂ ਖਾਲਸਾ ਰਾਜ ਸ਼ੁੱਧ ਰਾਜ ਪਿਓਰ ਰਾਜ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਇਮਾਨਦਾਰੀ ਵਾਲਾ ਰਾਜ ਤੇ ਉਹ ਰਾਜ ਜ਼ਰੂਰੀ ਨਹੀਂ ਵੀ ਸਿੱਖ ਬਾਣੇ ਵਾਲਾ ਕਰੂ ਉਹ ਰਾਜ ਤਾਂ ਚੰਗੇ ਲੀਡਰਾਂ ਦੇ ਸਿਰ ਤੇ ਆ ਸਕਦੇ ਜਿਹੜੇ ਵਧੀਆ ਪੜ੍ਹੇ ਲਿਖੇ ਇਮਾਨਦਾਰ ਲੀਡਰ ਹੋਣ ਤੇ ਉਹ ਕਿੱਦਾਂ ਕਹਾ ਲੋਕਾਂ ਦੇ ਨਾਲ ਡੀਲ ਕਰਦੇ ਨੇ ਕਿੱਦਾਂ ਸਰਕਾਰਾਂ ਚਲਾਉਂਦੇ ਨੇ ਇਹ ਉਹਨਾਂ ਤੇ ਡਿਪੈਂਡ ਕਰਦਾ ਕਿਸੇ ਵੀ ਧਰਮ ਦੇ ਨਾਲ ਤੁਸੀਂ ਰਾਜਨੀਤੀ ਨੂੰ ਜੋੜ ਕੇ ਇਹ ਨਹੀਂ ਕਹਿ ਸਕਦੇ ਕਿ ਵੀ ਇਹ ਬੰਦਾ ਧਰਮੀ ਹੈ ਤੇ ਇਹ ਧਾਰਮੀ ਬੰਦਾ ਜੇ ਰਾਜਨੀਤੀ ਵਿੱਚ ਆ ਜਾਊ ਸ਼ਾਇਦ ਉਹਦਾ ਦੇ ਕੰਮ ਕਰੋ ਬਿਲਕੁਲ ਨਹੀਂ ਹੋ ਸਕਦਾ ਮੈਂ ਅੱਜ ਦੇ ਇਸ ਟੌਪਿਕ ਵਿੱਚ ਗੱਲ ਇਹ ਕੀਤੀ ਆ ਵੀ ਜਿਹੜੇ ਕੈਨੇਡਾ ਦੇ ਵਿੱਚ ਗੁਰਦੁਆਰੇ ਬਣੇ ਨੇ ਬਹੁਤਿਆਂ ਤੇ आईएसआई ਦਾ ਕਬਜ ਹੈ ਕਮੇਟੀਆਂ ਦੇ ਵਿੱਚ ਬੰਦੇ ਫਿੱਟ ਕੀਤੇ ਹੋਏ ਨੇ ਕਿਵੇਂ ਪਾਕਿਸਤਾਨ ਤੋਂ ਨਸ਼ਾ ਸਪਲਾਈ ਕੀਤਾ ਜਾਂਦਾ ਹੈ ਕਿਵੇਂ ਸਾਡੀ ਨੌਜਵਾਨੇ ਨੂੰ ਗੁੰਮਰਾਹ ਕਰਕੇ ਨਸ਼ੇੜੀ ਬਣਾਇਆ ਜਾਂਦਾ ਹੈ ਖਾਲਿਸਤਾਨ ਦੇ ਨਾਂ ਤੇ ਗੁੰਮਰਾਹ ਕਰਕੇ ਬਰਬਾਦ ਕੀਤਾ ਜਾਂਦਾ ਔਰ ਸਾਡੀ ਸਿੱਖ ਕੌਮ ਦੀਆਂ ਜੜਾਂ ਵਿੱਚ ਕਿਦਾਂ ਜ਼ਹਿਰ ਪਾਇਆ ਜਾਂਦਾ ਹੈ ਇਹ ਕੋਈ ਗੈਰ ਨਹੀਂ ਇਹ ਸਾਡੇ ਆਪਣੇ ਨੇ ਜਿਹੜੇ ਕੇਵਲ ਚਾਰ ਛੇਲੜਾਂ ਦੀ ਖਾਤਰ ਆਈਐਸਆਈ ਦੇ ਏਜੰਡੇ ਤੇ ਕੰਮ ਕਰਕੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ ਨੇ ਕੌਮ ਨੂੰ ਬਰਬਾਦ ਕਰ ਰਹੇ ਨੇ ਤੇ ਜਿਹੜੀ ਮਾਤਾ ਨੇ ਇਹ ਮੇਰੇ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਗਿਆਨੀ ਜੀ ਤੁਸੀਂ ਬਿਵਾਕ ਬੋਲ ਦਿੰਦੇ ਹੋ ਕਹਿੰਦੇ ਇਹ ਚੀਜ਼ਾਂ ਜ਼ਰੂਰ ਬਾਹਰ ਲੈ ਕੇ ਆਓ ਕਹਿੰਦੇ ਕੇਵਲ ਜਿਵੇਂ ਹਾਥੀ ਦੇ ਖਾਣ ਦੇ ਦੰਦ ਹੋਰ ਹੁੰਦੇ ਨੇ ਦਿਖਾਉਣ ਦੇ ਦੰਦ ਹੋਰ ਹੁੰਦੇ ਨੇ ਇਹ ਗੁਰਦਾਰਾ ਦੇ ਕਢਾ ਮ ਚੌਧਰੀ ਉੱਪਰੋਂ ਉੱਪਰੋਂ ਪ੍ਰਚਾਰ ਕਰਦੇ ਜਦੋਂ ਇਨਸਾਨ ਸਾਹਿਬ ਜਾਣਣਗੇ ਉਹ ਕਹਿੰਦੇ ਮੈਂ ਦੇਖਿਆ ਦੁੱਧ ਨਾਲ ਲੱਸੀ ਨਾਲ ਇਸ਼ਨਾਨ ਕਰਾਉਣਗੇ ਕਹਿੰਦੇ ਬੀਬੇ ਬਣ ਕੇ ਨੰਗੇ ਪੈਰੀ ਠੰਡ ਵਿੱਚ ਖੜ੍ਹ ਕੇ ਵਾਇਗਰੂ ਵਾਇਗਰੂ ਕਰਨਗੇ ਪਰ ਅੰਦਰੋਂ ਤਾਰਾਂ ਆਈਐਸਆਈ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਜਿੰਨਾ ਨਸ਼ਾ ਕੈਨੇਡਾ ਦੇ ਵਿੱਚ ਸਪਲਾਈ ਹੋ ਰਿਹਾ ਹੈ ਆਈਐਸਆਈ ਦਾ ਪਾਕਿਸਤਾਨ ਤੋਂ ਮਤਲਬ ਇਹਨਾਂ ਕੜਮ ਚੌਧਰੀਆਂ ਦੇ ਜ਼ਰੀਏ ਹੋ ਰਿਹਾ ਹੈ ਬਹੁਤੇ ਬੰਦੇ ਉਹ ਨੇ ਜਿਹੜੇ ਖੁਦ ਕਮੇਟੀਆਂ ਦੇ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ بگੜੀਆਂ ਹੋਈਆਂ ਔਲਾਦਾਂ ਨਸ਼ਾ ਕੈਨੇਡਾ ਦੇ ਵਿੱਚ ਵੇਚ ਦਿਆਂਦੇ ਇਹ ਬੇਨਤੀ ਪ੍ਰਵਾਨ ਕਰਿਓ ਔਰ ਇਹ ਵੀਡੀਓ ਕੈਨੇਡਾ ਦੇ ਲੋਕਾਂ ਨੂੰ ਬੇਨਤੀ ਹੈ ਵੀ ਤੁਹਾਡੇ ਘਰ ਘਰ ਤੱਕ ਜਾਣੀ ਚਾਹੀਦੀ ਹੈ ਤੇ ਜਿਨ੍ਹਾਂ ਨੂੰ ਤੁਸੀਂ ਧਰਮੀ ਮੰਨੀ ਬੈਠੇ ਹੋ ਆ ਜਿਹੜੇ ਮਾਲਾ ਫੜ ਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਦੇ ਨੇ ਵਾਹਿਗੁਰੂ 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 ਤੇ 1 ਘੰਟਾ ਕੀ ਲਾਉਂਦੇ ਨੇ ਉਦੋਂ ਬਾਅਦ ਦੇ ਵਿੱਚ ਕੱਪੜੇ ਕਰਕੇ ਚੇਂਜ ਤੇ ਫਿਰ ਕਿਦਾਂ ਡਰੱਗ ਵੇਚਣੀ ਹੈ ਟੈਕਸੀਆਂ ਰਾਹੀਂ ਕਿਦਾਂ ਪੈਸਾ ਇਕੱਠਾ ਕਰਨਾ ਹੈ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਉਦੋਂ ਬਾਅਦ ਦੇ ਵਿੱਚ ਧੰਦਾ ਇਹ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ